ਫਤਿਹ ਨੇ ਨਵਾਂ ਸਟੈਂਡ ਲੈ ਲਿਆ, ਫਤਿਹ ਕਹਿੰਦਾ ਇੱਥੇ ਵਲੌਗ ਬਣਾਉਣਾ ਹੁਣ ਆਪਣੇ। ਲੋ ਗਾਇਜ਼, ਤੁਸੀਂ ਕਹੋਗੇ ਰੋਜ਼ ਸੈਟਿੰਗ ਚੇਂਜ ਕਰਦੇ, ਅਸੀਂ ਫੇਰ ਸੈਟਿੰਗ ਚੇਂਜ ਕਰਤੀ ਹੈ। ਤੇ ਆਹ ਬੈੱਡ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਜਿਹੜਾ ਬੈੱਡ ਹੈਗਾ ਸੀਗਾ, ਇਹ ਲੱਗਾ ਸੀਗਾ, ਫਤਿਹ ਬੈੱਡ ਤੇ ਦਿਖਾ ਦਿਓ। ਇਹ ਬੈੱਡ ਲੱਗਾ ਸੀਗਾ ਦੀਦੀ ਉਧਰ ਮੇਰੇ ਵਾਲੇ ਕਮਰੇ 'ਚ ਹਨਾ, ਸੋਨੂ ਦੀਦੀ ਹੋਰਾਂ ਵਾਲਾ ਬੈੱਡ ਇਹ। ਤੇ ਹੁਣ ਇਹਨੂੰ ਆਪਾਂ ਲਾਤਾ ਇੱਧਰ ਸੈਂਟਰ ਵਾਲੇ ਕਮਰੇ 'ਚ, ਮਤਲਬ ਸੋਨੂ ਦੀਦੀ ਵਾਲੇ ਕਮਰੇ 'ਚ ਹੀ ਲਾਤਾ। ਤੇ ਮੇਰੇ ਵਾਲੇ ਕਮਰੇ 'ਚ ਜਿਹੜਾ ਮੇਰਾ ਬੈੱਡ ਹੈਗਾ ਉਹ ਨਾ ਆਪਾਂ ਉੱਥੇ ਹੀ ਰੱਖਤਾ, ਤੇ ਨਾਲ ਇੱਧਰ ਜਿਹੜਾ ਪਹਿਲਾਂ ਵਾਲਾ ਬੈੱਡ ਲੱਗਿਆ ਹੋਇਆ ਉਹ ਲਾਤਾ। ਮਤਲਬ ਇੱਥੇ ਹੁਣ ਆਹ ਸਾਡਾ ਗੁੱਗਨੂ ਫਤਿਹ ਸਿੰਘ ਤੇ ਸਾਡਾ ਪ੍ਰਨੀਤ ਸਿੰਘ ਉਹ ਆਪਣਾ ਇੱਥੇ ਪੈ ਜਾਣ ਕਰਨਗੇ। ਤੇ ਅੱਜ ਆਪਾਂ ਸਾਰੀ ਸੈਟਿੰਗ ਕਰਤੀ ਏ, ਤੇ ਅਜੇ ਬਾਕੀ ਪਈ ਏ ਕਰਨ ਵਾਲੀ, ਉਹ ਆਪਾਂ ਕਰਦੇ ਆ। ਮੈਨੂੰ ਲੱਗਦਾ ਸਾਰਾ ਦਿਨ ਅੱਜ ਨਿਕਲ ਜਾਣਾ ਸਾਡਾ ਇਦਾਂ ਹੀ। ਤੇ ਮੇਰੇ ਦਿਮਾਗ 'ਚ ਇੰਨੇ ਕੰਮ ਚੱਲਣ ਦੇ, ਇੰਨੇ ਕੰਮ ਚੱਲਣ ਦੇ, ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਰਾਂ ਕੀ।
ਕਿੰਨੇ ਬੈੱਡ ਹੋ ਗਏ ਨਾ? ਇੱਕ, ਦੋ, ਤਿੰਨ। ਆ ਦੇਖੋ, ਇੱਕ, ਦੋ, ਤਿੰਨ, ਚਾਰ, ਚਾਰ।
ਹਾਂਜੀ ਹਾਂ, ਇੱਕ ਆਪਾਂ ਇੱਧਰ ਲਾਤਾ, ਮੈਂ ਤੁਹਾਨੂੰ ਦੱਸਦੀ ਇੱਧਰ ਨਾ, ਮਤਲਬ ਇਹ ਤਾਂ ਐਜ਼ ਅ ਸਟੋਰ ਰੂਮ use ਕਰਦੇ ਆ। ਇੱਥੇ ਆਪਾਂ ਨੇ ਆਹ ਜਿਹੜਾ ਐਕਸਟਰਾ ਸਮਾਨ ਸੀਗਾ ਉਹ ਰੱਖਤਾ ਸਾਰਾ।
ਆ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ।
ਹਾਂ ਹਾਂ, ਬਹੁਤ ਬੈੱਡ ਹੋ ਗਏ। ਤੇ ਇਧਰੋਂ ਆਪਾਂ ਆਹ ਬੈੱਡ ਚੱਕਿਆ ਹੈ, ਇਧਰੋਂ ਆਪਾਂ ਅਜੇ ਕਰਦੇ ਆ, ਸੈਟਿੰਗ ਕੀਤੀ ਨਹੀਂ ਹੈਗੀ।
ਛੇ ਬੈੱਡ ਆ ਗਏ।
ਤੇ ਇੱਧਰ ਆਪਾਂ ਨੇ ਆਹ ਕਰਤੀ ਹੈ ਅਜੇ। ਤੇ ਬਸ ਇਸ ਰੂਮ 'ਚ ਹੁਣ ਪੋਚਾ ਪੂਚਾ ਕੱਢਦੇ ਆ, ਪੋਚਾ ਲਾਸਟ ਤੇ ਕੱਢਾਂਗੇ, ਪਹਿਲਾਂ ਆਪਾਂ ਆਹ ਸਾਰੀ ਕਰ ਲਈਏ। ਤੇ ਅੱਜ ਕਿਰਨ ਦੀਦੀ ਨਾਲ ਮੈਂ ਲੱਗ ਰਹੀ ਹਾਂ ਜਿੰਨਾ ਕੁ ਮੇਰੇ ਕੋਲ ਹੋ ਰਿਹਾ ਹੈ, ਕਿਉਂਕਿ ਮੇਰਾ ਦਿਮਾਗ ਬਹੁਤ ਪਾਸੇ ਚੱਲਣ ਦਿਆ, ਮੈਨੂੰ ਸਮਝ ਨਹੀਂ ਆਉਂਦੀ ਕਿਹੜਾ ਕਿਹੜਾ ਕੰਮ ਕਰਾਂ ਤੇ ਕਿਹੜਾ ਕਿਹੜਾ ਕੰਮ ਛੱਡਾਂ। ਤੇ ਆਹ ਤੇ ਮੈਨੂੰ ਫਤਿਹ ਨੇ ਬੜੀ ਵਧੀਆ ਚੀਜ਼ ਦੇਤੀ, ਫੜਨੀ ਸੌਖੀ ਆ ਸਟੈਂਡ ਜਿਹਾ ਹੱਥ ਦੇ ਵਿੱਚ। ਤੇ ਬਲਿੰਦਰ ਮੇਰੇ ਲਈ ਜਿਹੜਾ ਸਟੈਂਡ ਲੈ ਕੇ ਆ ਰਹੇ ਨਾ, ਕਹਿੰਦੇ ਗਗਨ ਜਿਵੇਂ ਤੂੰ ਕੱਲੀ ਵਲੌਗ ਬਣਾਉਣੀ ਆ ਵੀ ਕੋਈ ਹੁੰਦਾ ਨਹੀਂ ਤੇਰੇ ਕੋਲੇ ਕੈਮਰਾ ਫੜਨ ਵਾਲਾ, ਤੇ ਉਹ ਇੱਕ ਸਟੈਂਡ ਲੈ ਕੇ ਆ ਰਹੇ ਨੇ ਜਿਹਨੂੰ ਤੁਸੀਂ ਇੱਕ ਥਾਂ ਤੇ ਰੱਖਤਾ ਤੇ ਤੁਸੀਂ ਜਿੱਧਰ ਮੂਵ ਕਰੋਗੇ ਉਹ ਉੱਧਰ ਉੱਧਰ ਫੋਨ ਜਿਹੜਾ ਹੈਗਾ ਉਹਨੂੰ ਮਤਲਬ ਮੂਵ ਕਰੀ ਜਾਊਗਾ। ਪਤਾ ਨਹੀਂ ਉਹਨੂੰ ਕੀ ਕਹਿੰਦੇ, ਗਿੰਬਲ ਕਹਿੰਦੇ ਸ਼ਾਇਦ, ਹਾਂ ਸੱਚ। ਤੇ ਲਓ ਜੀ, ਇੱਧਰ ਨਾਲੇ ਤਾਂ ਹੁਣ ਬਾਹਰ ਦਾ ਵਿਊ ਦਿਖਿਆ ਕਰੇਗਾ। ਓ ਵਾਓ, ਉੱਦਾਂ ਇੱਕ ਗੱਲ ਹੈਗੀ ਹੈ, ਸੈਟਿੰਗ ਚੇਂਜ ਕਰਕੇ ਫਰੈਸ਼ ਫਰੈਸ਼ ਜਿਹਾ ਨੀ ਲੱਗਣ ਲੱਗ ਜਾਂਦਾ ਹਨਾ?
ਹੋਰ ਲੱਗਦਾ ਤੇ
ਲੱਗਦਾ ਨਾ ਮਾਈਂਡ ਜਿਹਾ ਫਰੈਸ਼ ਰਹਿੰਦਾ। ਗਾਇਜ਼, ਅਗਰ ਤੁਸੀਂ ਚਾਹੁੰਦੇ ਹੋ ਨਾ ਤੁਹਾਡਾ ਮਾਈਂਡ ਥੋੜਾ ਫਰੈਸ਼ ਰਵੇ, ਪੋਜ਼ਿਟਿਵਿਟੀ ਰਵੇ, ਤਾਂ ਥੋੜੀ ਥੋੜੇ ਕੁ ਟਾਈਮ ਬਾਅਦ ਘਰ ਦੀ ਸੈਟਿੰਗ ਚੇਂਜ ਕਰਦੇ ਰਿਹਾ ਕਰੋ।
ਘਰ ਦੀ ਸੈਟਿੰਗ।
ਨਹੀਂ ਵੈਸੇ ਮੈਨੂੰ ਲੱਗਦਾ ਕਿ ਸਾਈਕੋਲੋਜੀਕਲੀ ਵੀ ਇਹ ਚੀਜ਼ ਹੈਗੀ ਆ, ਫੈਕਟ ਹੈ ਇਹ, ਕਿ ਜਦੋਂ ਵੀ ਆਪਾਂ ਕੁਝ ਚੀਜ਼ਾਂ ਇੱਧਰ ਉੱਧਰ ਕਰਦੇ ਆ ਨਾ ਤਾਂ ਆਪਣਾ ਮਾਈਂਡ ਥੋੜਾ ਜਿਹਾ ਫਰੈਸ਼ ਰਹਿੰਦਾ। ਤੇ ਅੱਜ ਤੁਸੀਂ ਮੇਰੀ ਹਾਲਤ ਦੇਖਦੇ ਹੋਵੋਗੇ, ਇਦਾਂ ਦੀ ਮੇਰੀ ਹਾਲਤ ਬਣੀ ਹੋਈ। ਕੱਲ ਮੈਂ ਜਾਣਾ ਅੱਜ ਪੇਪਰ ਲਈ ਇੱਧਰ ਆਪਣੇ ਅਮਰਗੜ੍ਹ ਵਾਲੀ ਸਾਈਡ। ਜੇ ਕਿਸੇ ਨੂੰ ਪਤਾ ਤਾਂ ਪਲੀਜ਼ ਮੈਨੂੰ ਦੱਸਿਓ ਵੀ ਚਾਹੁੰਦਾ ਪਿੰਡ ਜਿਹੜਾ। ਮੈਂ ਉਹਨਾਂ ਨੂੰ ਪੁੱਛਿਆ, I think so ਕਹਿੰਦੇ ਸੁਨਾਮ ਤੋਂ ਸੰਗਰੂਰ, ਸੰਗਰੂਰ ਤੋਂ ਫਿਰ ਆਪਣਾ ਪਤਾ ਨਹੀਂ ਮਲੇਰਕੋਟਲਾ ਕਿਹਾ ਸੀਗਾ, ਕਿਹੜੀ ਬੱਸ ਗਈ ਸੀਗੀ।
ਮਲੇਰਕੋਟਲਾ ਵੀ ਇੱਕ।
ਹਾਂ, ਤੇ ਮੈਂ ਜਾਣਾ ਕਦੋਂ, ਕਿੰਨੇ ਵਜੇ ਕੀ ਹੈ ਜੇ ਉਹ ਕੁਛ ਵੀ ਨਹੀਂ ਪਤਾ ਹੈਗਾ ਟਾਈਮਿੰਗਸ। ਤੇ ਅੱਜ ਪਹਿਲਾਂ ਆਪਾਂ ਕੰਮ ਕਰੀਏ। ਸੱਚੀ ਮੇਰੇ ਬਹੁਤ ਕੰਮ ਪਏ ਨੇ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਦੀਦੀ ਹੋਰਾਂ ਨੂੰ ਮੈਂ ਭੇਜਿਆ ਦੁਪੱਟੇ ਲੈ ਕੇ, ਤੇ ਅੱਜ ਸ਼ਾਮ ਨੂੰ ਲੋਹੜੀ ਦਾ ਫੰਕਸ਼ਨ ਹੈ, ਉੱਥੇ ਵੀ ਜਾਣਾ। ਉੱਥੇ ਮੇਰੀ ਕੋਈ ਤਿਆਰੀ ਨਹੀਂ, ਮੈਨੂੰ ਕੁਛ ਨਹੀਂ ਪਤਾ ਵੀ ਮੈਂ ਉੱਥੇ ਪਾ ਕੇ ਕੀ ਜਾਣਾ ਜੇ।
ਤੇ ਦੀਦੀ ਉਹਨਾਂ ਨੂੰ ਭੇਜਿਆ, ਸਾਰੇ ਮੇਰੇ ਸੂਟ ਨੇ ਘੱਟੋ ਘੱਟ ਅੱਠ ਦਸ। ਮੈਂ ਕਿਹਾ ਵੀ ਤੁਸੀਂ ਨਾ ਉਹਨਾਂ ਦੇ ਦੁਪੱਟੇ ਲੈ ਜਾਓ ਤੇ ਉਹ ਮੇਰੇ ਦੁਪੱਟੇ ਡਾਈ ਕਰਨ ਵਾਸਤੇ ਦੇ ਕੇ ਆਵੋ। ਤੇ ਟੇਲਰ ਨਾਲ ਵੀ ਮੇਰੀ ਲੜਾਈ ਹੋ ਗਈ ਕਿਉਂਕਿ ਮੈਨੂੰ ਲੱਗਿਆ ਉਹਨੇ ਮੇਰੇ ਸੂਟ ਸਟਿਚ ਹੀ ਨਹੀਂ ਕੀਤੇ। ਹਾਂਜੀ ਫਤਿਹ, ਇਦਾਂ ਵਿਆਹ ਵਾਲੀ ਮੂਵੀ ਵਾਂਗ ਨਾ ਸ਼ੂਟ ਕਰੋ। ਤੇ ਬਸ ਇਧਰੋਂ ਸੈਟਿੰਗ ਕਰਕੇ ਫਿਰ ਮੈਂ ਉਦੋਂ ਬਾਅਦ ਹੀ ਥੋੜੀ ਚਾਹ ਬਣਾਉਣੀ ਆ ਹਨਾ, ਨਾਲੇ ਆਪਣੀ ਦੋ ਕੁ ਮਿੰਟ ਦੀ ਬ੍ਰੇਕ ਹੋ ਜਾਏਗੀ ਤੇ ਨਾਲੇ ਆਪਾਂ ਚਾਹ ਪੀ ਲਾਂਗੇ।
ਹਾਂ, ਮੈਂ ਮੇਰੇ ਲਈ ਵੀ ਤੇ ਆਂਟੀ।
ਤੇ ਫਿਰ ਮੇਰੇ ਕਮਰੇ 'ਚ ਤਾਂ ਹੁਣ ਘੱਟ ਹੀ ਹੈ ਕੰਮ, ਬਸ ਬੈੱਡ ਘੁਮਾ ਕੇ ਉਧਰ ਕਰਨਾ ਹੀ ਆ ਉਹ ਆਪਾਂ ਨੇ। ਚਾਦਰਾਂ ਚੁਦਰਾਂ ਜਿਹੀਆਂ ਜਿਹੜੀਆਂ ਲਿਆਂਦੀਆਂ ਪਈਆਂ ਨੇ, ਅਜੇ ਤਾਂ ਆਪਾਂ ਪੁਰਾਣੀਆਂ ਹੀ ਵਿਛਾ ਦਾਂਗੇ। ਤੇ ਫਤਿਹ ਤੁਸੀਂ ਐਂ ਕਰੋ, ਇੱਕ ਥਾਂ ਤੇ ਬਹਿ ਜਾਓ, ਜਾਂ ਤਾਂ ਦਾਦੀ ਵਾਲੇ ਰੂਮ 'ਚ ਬਹਿ ਜਾਓ, ਟੀਵੀ ਦੇਖ ਲਓ, ਠੀਕ ਹੈ, ਤੇ ਜਾਂ ਦਮੂ ਦੀਦੀ ਵਾਲੇ ਘਰੇ ਚਲੇ, ਉਧਰ ਚਲੇ ਜਾਓ ਦੂਸਰੇ ਘਰ। ਓਕੇ। ਮੇਰਾ ਗੁੱਗੂ ਦੇਖੋ ਕਿੱਦਾਂ ਲੇਟਿਆ, ਇਹ ਮੇਰਾ ਗੁੱਗੂ ਦੇਖੋ ਕਿੱਦਾਂ ਲੇਟਿਆ, ਇਹ ਮੇਰਾ ਗੁੱਗੂ।
ਦੀਦੀ ਜਦੋਂ ਮੇਰਾ ਵੀ ਮੈਨੂੰ ਵੀ ਇੰਜ ਲੱਗੇ ਨਾ ਵੀ ਮੈਂ ਥੋੜਾ ਜਿਹਾ ਉਹ ਲੱਗ ਰਹੀ ਆ, ਮੈਂ ਬੈੱਡ ਚੱਕ ਕੇ ਕਦੇ ਇੱਧਰ ਕਮਰੇ 'ਚ, ਕਦੇ ਇੱਧਰਲੇ 'ਚ।
ਹੂੰ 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 ਮੈਂ ਖੰਨੇ ਬਹੁਤ ਦੀਦੀ ਇਹ ਕੰਮ ਕਰਦੀ ਨਹੀਂ ਹਾਂ, ਮੇਰੀ ਬਹੁਤ ਆਦਤ ਸੀ, ਮੈਂ ਸੈਟਿੰਗ ਚੇਂਜ ਕਰਦੀ ਰਹਿੰਦੀ, ਮੈਨੂੰ ਬੜੀ ਖੁਸ਼ੀ ਹੁੰਦੀ। ਬਲਿੰਦਰ ਨੇ ਆਉਣਾ ਸ਼ਾਮ ਨੂੰ, ਮੈਂ ਦਿਖਾਣਾ, ਬਲਿੰਦਰ ਅੱਜ ਮੈਂ ਇਦਾਂ ਕੀਤਾ, ਬਲਿੰਦਰ ਨੇ ਆਪਣੇ ਆਪ ਹੀ ਵੇਖਦੇ ਹੀ ਕਹਿ ਦੇਣਾ। ਤੇ ਬਲਿੰਦਰ ਦੀ ਆਦਤ ਸੀ, ਉਹ ਐਪਰੀਸ਼ੀਏਟ ਵੀ ਬਹੁਤ ਕਰਦੇ ਹੁੰਦੇ ਸੀਗੇ, ਤੇ ਜਦੋਂ ਕੋਈ ਐਪਰੀਸ਼ੀਏਟ ਕਰਦਾ ਹਨਾ।
ਤੇ ਪਾਪਾ ਜਦ ਵੀ ਆਉਂਦੇ ਸੀ, ਦੇਖਿਆ, ਜਦ ਪਾਪਾ ਆਉਂਦੇ ਸੀ ਉਦੋਂ ਮੈਂ ਬੂਹੇ ਪਿੱਛੇ ਖੜਿਆ ਡਰਾ ਦਿੰਦਾ ਸੀ।
ਹਾਂ ਹਾਂ, ਫਤਿਹ ਨੇ ਦਰਵਾਜ਼ੇ ਪਿੱਛੇ ਲੁਕ ਜਾਣਾ, ਮੈਂ ਵੀ ਲੁਕ ਜਾਣਾ, ਫਿਰ ਪਾਪਾ ਨੇ ਵੇਖ ਕੇ ਨਾ ਕਹਿਣਾ ਉਹ ਵਾਓ ਬਹੁਤ ਸੋਹਣਾ ਲੱਗ ਰਿਹਾ, ਤੇ ਬੜੀ ਖੁਸ਼ੀ ਹੁੰਦੀ ਹੁੰਦੀ। ਫਿਰ ਦੂਜੇ ਦਿਨ ਸੈਟਿੰਗ ਚੇਂਜ ਹੀ ਕਰਦੇ ਰਹਿੰਦੇ ਹੁੰਦੇ ਸੀਗੇ, ਨਾਲੇ ਮਾਈਂਡ ਫਰੈਸ਼ ਰਹਿੰਦਾ ਆਪਣਾ, ਨਾਲੇ ਬੰਦੇ ਨੂੰ ਖੁਸ਼ੀ ਮਿਲਦੀ ਹੈ।
ਜੀ।
ਕੋਈ ਗੱਲ ਨਹੀਂ ਪੁੱਤ, ਚਲੋ ਫਤਿਹ ਐਂ ਕਰੋ ਤੁਸੀਂ ਬੈਠੋ ਜਾ ਕੇ ਹੁਣ, ਠੀਕ ਹੈ। ਜਿਹੜੇ ਹਿਸਾਬ ਨਾਲ ਹਿਨ ਹਿਨ ਲਾਈ ਹੈ, ਮੈਨੂੰ ਲੱਗਦਾ ਨਹੀਂ ਕਿ ਪਾਲਕ ਪਨੀਰ ਬਣੂਗਾ ਅੱਜ।
ਖੁੱਲੇ ਪਾਣੀ ਚ।
ਅੱਜ ਅਸੀਂ ਸ਼ਹਿਰੀ ਵਾਂਗਰਾ ਪਾਲਕ ਪਨੀਰ ਬਣਾਉਣਾ। ਇੱਧਰ ਤੇਰੇ ਸੱਟ ਤਾਂ ਨੀ ਲੱਗੀ?
ਦੇਖੀਆਂ ਕੀ ਉੱਤੇ
ਦੁੱਖ ਰਿਹਾ ਇੱਥੇ।
ਦੁਖ ਰਿਹਾ ਇੱਥੇ? ਚਲੋ ਕੋਈ ਗੱਲ ਨਹੀਂ, ਚੰਗੀ ਗੱਲ ਹੈ।
ਕੀ ਕਰਨਾ, ਮੈਂ ਟੱਬ ਮਾਂਜ ਕੇ ਲਿਆਉਣੀ ਆ, ਟੱਬ ਦੇ ਵਿੱਚ ਧੋ ਲੋ, ਹੋਰ ਕੀ ਕਰਨਾ।
ਹਾਂ, ਜਾ ਲਿਆ ਛੇਤੀ ਕਰ।
ਸਾਰਾ
ਦੇਖ ਲੈ, ਮੇਰੇ ਨਾਲ ਰੁੱਸਦੀ ਨਹੀਂ ਆਪ, ਮੈਂ ਅੱਧੇ ਕੰਮ ਮੈਂ ਕਿੰਨੇ ਕਰਦੀ ਆ।
ਆਹੀ ਨਹੀਂ ਰੋਸਦੀਆਂ, ਤੂੰ ਨਹੀਂ ਰੋਸਦੀ।
ਹੂੰ ਤੂੰ ਰੁੱਸਦੀ ਐ, ਅਸੀਂ ਕਿੱਥੇ ਰੁੱਸਦੀਆਂ? ਰੁੱਸਦੀ ਤੂੰ ਐ, ਅਸੀਂ ਨਹੀਂ ਰੁੱਸਦੀਆਂ।
ਹਾਂ, ਅਸੀਂ ਰੁੱਸਾਂ ਜਿਹੜੇ ਜੰਮੇ ਹੈਗੇ।
ਹੈਂ,
ਕੀ ਕਹਿੰਦਾ ਫਤਿਹ?
ਬਸ ਹੂੰ ਨਾਲੇ ਹੁਣ ਪਿਆ ਨਾ ਇੱਕ ਵੱਖੀ ਚ
ਤੇਰੇ ਮੂੰਹ ਤੇ ਪਿਆ ਨਾ ਤੇ ਫਿਰ ਤੈਨੂੰ ਸਾਹ ਨਹੀਂ ਆਉਣਾ, ਮੈਂ ਤੈਨੂੰ ਦੱਸਦਾ।
ਮੰਮੀ।
ਗਰਮ ਗਰਮ।
ਕੀ ਵੱਖੀ ਦੀ ਕੀ?
ਲਓ ਗਾਇਸ, ਫਾਈਨਲੀ ਅਸੀਂ ਸਾਰਾ ਕੰਮਕਾਰ ਕਰਕੇ ਤੇ ਹੁਣ ਅਸੀਂ ਵਿਹਲੇ ਹੋਏ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਆ ਸਾਰੀ ਸੈਟਿੰਗ ਕੀਤੀ ਹੋਈ, ਇੱਕ ਬੈੱਡ ਇੱਧਰ ਲੱਗ ਗਿਆ, ਇੱਕ ਇੱਧਰ ਲੱਗ ਗਿਆ। ਇਹਦੇ ਤੇ ਮੈਂ ਕੁਝ ਸੂਟ ਕੱਢ ਕੇ ਰੱਖੇ ਨੇ। ਤੇ ਅੱਜ ਨਾ ਮੈਂ ਸੂਟ ਪਾਇਆ ਦੀਦੀ ਦਾ, ਮੈਂ ਤੁਹਾਨੂੰ ਦਿਖਾਨੀ ਆ। ਸਾਡੇ ਨਾ ਇੱਥੇ ਲੋਹੜੀ ਦਾ ਫੰਕਸ਼ਨ ਹੈ, ਚੁੰਨੀ ਨੂੰ ਵੱਟ ਪਏ ਨੇ, ਪਲੀਜ਼ ਇਗਨੋਰ ਕਰਿਓ। ਤੇ ਲੋਹੜੀ ਦਾ ਫੰਕਸ਼ਨ ਹੈ, ਮੈਂ ਵੈਸੇ ਤਾਂ ਮਤਲਬ ਆਪਣਾ ਸੂਟ ਪਾ ਰਹੀ ਸੀਗੀ ਤੇ ਫਿਰ ਵੈਸੇ ਹੀ ਨਾ ਬਹੁਤ ਟਾਈਮ ਦਾ ਪਿਆ, ਦੀਦੀ ਨੇ ਕਦੀ ਪਾਇਆ ਨਹੀਂ ਹੈਗਾ, ਤੇ ਮੈਂ ਸੋਚਿਆ ਵੀ ਚੱਲ ਮੈਂ ਇਹੀ ਪਾ ਲਵਾਂ। ਸੋ ਵਧੀਆ ਲੱਗਿਆ ਮੈਨੂੰ ਪਾ ਕੇ, ਮਤਲਬ ਸੋਹਣਾ ਲੱਗ ਰਿਹਾ ਸੂਟ, ਤੇ ਮੈਂ ਇਹ ਪਾ ਲਿਆ। ਤੇ ਮੈਂ ਇਹ ਪਾ ਲਿਆ, ਆਪਾਂ ਹੋ ਗਏ ਤਿਆਰ ਸ਼ਿਆਰ। ਸਟੈਂਡ 'ਚ ਕੈਮਰਾ ਲੱਗਾ ਸੀ, ਉਹਦੇ 'ਚ ਡਿੱਗ ਗਿਆ, ਫਤਿਹ ਕੋਲੋਂ ਫਿੱਟ ਨਹੀਂ ਹੋਇਆ ਹੈਗਾ ਚੰਗੀ ਤਰ੍ਹਾਂ। ਤੇ ਬਟ ਅਜੇ ਮੈਂ ਨਹਾਤੀ ਹਾਂ ਤੇ ਮੈਨੂੰ ਲੱਗਣ ਦੀ ਹੈ ਠੰਡ, ਤੇ ਤਾਂ ਕਰਕੇ ਮੈਂ ਨਾ ਸ਼ਾਲ ਦੀ ਬੁੱਕਲ ਮਾਰ ਰਹੀ ਹਾਂ। ਵਾਲ ਧੋਣੇ ਬਹੁਤ ਔਖੇ ਲੱਗਦੇ, ਮੈਂ ਕਿੰਨਾ ਚਿਰ ਹੀਟਰ ਅੱਗੇ ਬੈਠੀ ਵਾਲ ਸੁਕਾਏ। ਤੇ ਆ ਜਾਓ, ਮੈਂ ਤੁਹਾਨੂੰ ਨਾ ਆਪਣਾ ਰੂਮ ਵੀ ਦਿਖਾਨੀ ਆ।
ਉਹ ਸਾਡਾ ਰੂਮ ਬਾਹਲਾ ਸੋਹਣਾ ਲੱਗ ਰਿਹਾ ਹੈ ਨਾ।
ਮੈਂ ਇੱਧਰ ਨਾਲ ਨਾਲ ਸਵੇਰ ਦੀ ਤਿਆਰੀ ਵੀ ਕਰ ਰਹੀ ਹਾਂ। ਆਜੋ ਗਾਇਸ, ਮੈਂ ਤੁਹਾਨੂੰ ਆਪਣਾ ਰੂਮ ਦਿਖਾਉਂਦੀ।
ਜੇ ਲਾਈਟ ਲੂਟ ਵਗ ਜੇ ਸਾਡੀ ਖਿੜਕੀ ਖੋਲਿਆ ਕਰੋ।
ਆਹੋ ਪੁੱਤ, ਉਧਰੋਂ ਤਾਂ ਉਹ ਹੁੰਦੀ ਏ, ਠੰਡ ਆਉਣੀ ਏ। ਚਲੋ ਗਾਇਸ, ਆਪਣਾ ਰੂਮ ਮੈਂ ਇਦਾਂ ਤਿਆਰ ਕੀਤਾ ਜੇ, ਮਤਲਬ ਬੈੱਡ ਹੁਣ ਇਸ ਵਾਲੀ ਸਾਈਡ ਲਾ ਕੇ ਨੇ ਤੇ ਆਹ ਸੌਕਸ ਸਾਰੀਆਂ ਮੈਂ ਇੱਥੇ ਧੋ ਕੇ ਰੱਖੀਆਂ ਹੋਈਆਂ ਨੇ, ਕਿਉਂਕਿ ਮੈਂ ਨਾ ਇਹਨਾਂ ਨੂੰ ਇੱਥੇ ਹੀ ਹੀਟਰ ਦੇ ਅੱਗੇ ਹੀ ਸੁਕਾਵਾਂਗੀ ਕਿ ਜਦੋਂ ਬਾਹਰ ਰੱਖ ਦਿੰਦੇ ਨਾ, ਨਿੱਕੀਆਂ ਨਿੱਕੀਆਂ ਚੀਜ਼ਾਂ ਲੱਭਦੀਆਂ ਨਹੀਂ ਹੈਗੀਆਂ।
ਮੈਂ ਦਵਾਈ
ਹਾਂਜੀ ਪੁੱਤ।
ਅੱਜ ਦਵਾਈ ਆ ਤਾਂ ਜਾਊਗੀ ਮੇਰੀ?
ਹੈਂ?
ਦਵਾਈ ਤਾਂ ਆ ਜਾਊਗੀ?
ਹਾਂ, ਦਵਾਈ ਆ ਜਾਊਗੀ, ਉਹਦੇ ਪਾਪਾ ਗਏ ਹੋਏ ਨੇ। ਮੈਂ ਦੁਪਹਿਰੇ ਦਵਾਈ ਖਾ ਲਈ ਸੀ ਨਾ। ਹਾਂ, ਇਹ ਕਿੰਨੇ ਖੋਲੀਆਂ ਸੀ?
ਨਹੀਂ ਪਤਾ।
ਪਤਾ ਨਹੀਂ ਕਿੰਨੇ ਖੋਲਿਆ ਇਹ। ਚਲ ਕੋਈ ਗੱਲ ਨਹੀਂ। ਤੇ ਚਲੋ ਗਾਇਜ਼, ਅੱਜ ਆਪਾਂ ਬਣਾਉਣਾ ਪਾਲਕ ਪਨੀਰ ਤੇ ਦੀਦੀ ਹੋਰਾਂ ਨੇ ਪਾਲਕ ਸਾਫ਼ ਕਰਤੀ ਤੇ ਆਜੋ ਆਪਾਂ ਕੁੱਕਰ 'ਚ ਪਾਣੀ ਪੂਣੀ ਪਾ ਕੇ ਰੱਖੀਏ।
ਉਹ ਤੇ ਪੰਜ ਸਾਢੇ ਪੰਜ ਵਜੇ ਜਾਣਾ ਈ।
ਤਾਂ ਉਹਨਾਂ ਨੂੰ ਬਾਂਡੀ ਪਨੀਰ ਹੈਗਾ ਵੀ ਹੈ ਹੈਗਾ ਆਇਆ ਧੋ ਕੇ ਰੱਖਣਾ ਕਾਹਦੇ ਚ? ਉਹ ਕੁੱਕਰ 'ਚ
ਨਹੀਂ, ਮੈਂ ਉੱਥੋਂ ਧੋ ਕੇ ਕੱਚ ਲਿਆਉਣਾ ਨਾ, ਟੋਕਰਾ ਵੀ ਹੈ ਨਹੀਂ ਕੋਈ।
ਅੱਛਾ, ਉਹ ਲੈ ਜਾ ਟੋਕਰੀ ਵੱਡੀ, ਉਹਦੇ 'ਚ ਰੱਖ ਲਿਆਉਂਦੇ ਆ।
ਕਿਹੜੀ ਵੱਡੀ ਆ?
ਇੱਕੋ ਵਾਰੀ ਆ ਜਾਏਗੀ ਸਾਰੀ ਚਾਚੇ ਇਹਦੇ 'ਚ?
ਉਹੀ ਤਾਂ ਗੱਲ ਹੋ ਗਈ।
ਥੋੜੀ ਥੋੜੀ ਤੇ ਕੱਟਣੀ ਪੈਣੀ ਤੁਹਾਨੂੰ, ਕਹਿੰਦੀ ਕੱਟਣੀ ਨਹੀਂ ਹੈਗੀ।
ਮੈਂ ਇੱਧਰ ਮੂੰਹ ਕਰ ਲਓ।
ਆਹ ਟੋਕਰੀ ਇੱਕ ਹੋਰ ਟੋਕਰੀ।
ਕਿੰਨਾ ਕੁ ਪਾਵਾਂ ਪਾਣੀ ਇਹ 'ਚ?
ਨਾ ਪਤਾ ਨਹੀਂ, ਸੋਨੂ ਨੂੰ ਪੁੱਛ ਪਾਣੀ ਕਿੰਨਾ ਪਾਉਣਾ ਆ ਫੜਾ।
ਇੱਕ ਆਹ ਲੈ ਲੈ ਹਰੀ, ਪੈਣਾ ਤਾਂ ਥੋੜਾ ਹੀ ਹੈ ਪਾਲਕ ਦਾ ਪਾਣੀ, ਨਿੱਕ- ਆਪਣਾ ਵੀ ਛੱਡਦਾ ਪਾਣੀ। ਓਏ ਰੱਬਾ, ਲੈ ਉਹਦਾ ਆਪਾਂ ਥੋੜਾ ਜਿਹਾ ਪਾਣੀ ਰੱਖ ਦਿੰਦੇ ਆ, ਉਹ ਬਸ ਧੋ ਕੇ ਲਿਆਉਂਦੇ ਨੇ ਪਾਲਕ। ਤੇ ਜਿਹੜੇ ਫੰਕਸ਼ਨ ਤੇ ਜਾਣਾ, ਉਹ ਆਪਾਂ ਜਾਣਾ ਪੰਜ ਪੰਜ ਛੇ ਕੁ ਵਜੇ ਬਸ।
ਛੇ ਵਜੇ ਜਾਣਾ, ਪੰਜ ਛੇ ਵਜੇ ਨਾ ਕਹਿ ਕਰੋ।
ਅੱਛਾ ਜੀ, ਫਤਿਹ ਨੂੰ ਸਾਰਾ ਪਤਾ ਹੈ। ਫਤਿਹ ਦਾ ਆਪਾਂ ਜੂੜਾ ਕਰਤਾ ਬਸ। ਫਤਿਹ, ਮੈਂ ਹੁਣ ਤੈਨੂੰ ਪਟਕਾ ਬਣਾਉਣਾ ਮੇਰਾ ਪੁੱਤ, ਤੇ ਕੱਪੜੇ ਮੈਂ ਠਹਿਰ ਕੇ ਚੇਂਜ ਕਰ ਦੂੰਗਾ ਹੁਣ। ਚੰਗਾ, ਬਹੁਤ ਆ।
ਛੇ ਵਜੇ ਜਾਣਾ ਹੋਣਾ ਉਹਨੇ।
ਪਤਾ ਨਹੀਂ, ਮੈਨੂੰ ਤੇ ਪਤਾ ਨਹੀਂ ਕਿੰਨੇ ਵਜੇ ਦਾ ਟਾਈਮ।
ਛੇ ਵਜੇ ਕਹਿ ਕੇ ਗਈ ਆ।
ਬਸ ਫਿਰ ਆਏ ਤਾਂ ਬਹੁਤ ਟਾਈਮ ਪਿਆ।
ਕਰਦਾ ਕਿੱਧਰ ਗਈਆਂ ਪਈਆਂ ਨੇ?
ਕਰਦਾ ਉਹ ਚ ਹੋਣਗੀਆਂ, ਉਹ ਪਈਆਂ ਸਾਰੀਆਂ। ਲਾਈਟਰ ਨੂੰ ਪਤਾ ਨਹੀਂ ਕੀ ਚੱਲਦਾ ਹੀ ਨਹੀਂ ਹੈਗਾ। ਥੱਲੋਂ ਤਾਂ ਨਹੀਂ ਸਿਲੰਡਰ ਬੰਦ? ਪਤਾ ਡੱਬੀ ਹੈਗੀ ਇੱਥੇ?
ਇੱਧਰ ਲੈਤੇ ਹੈ, ਇੱਧਰ ਲੈ ਅਟੈਚ ਤੇ ਇੱਧਰ ਲੈਤੇ ਹੈ।
ਆਹੋ, ਉਹ ਤੇ ਮੈਨੂੰ ਪਤਾ ਏ। ਕੀ?
ਸਾ ਇੱਧਰ ਇੱਧਰ ਚਲਾਓ, ਚੱਲੂਗਾ।
ਕਿਉਂ ਇੱਧਰ ਲਗਾ ਤਾਂ ਚੱਲੂਗਾ? ਨਹੀਂ, ਉਹ ਨਹੀਂ ਖੰਡ, ਇਹ ਲਾਈਟਰ ਮੈਨੂੰ ਲੱਗਦਾ ਗਿੱਲਾ ਹੋ ਗਿਆ ਪਿਆ ਪਿਆ।
ਚੱਲੂਗਾ, ਦੇਖੋ ਤੁਸੀਂ।
ਆ ਦੇ, ਚੱਲ ਗਿਆ, ਗਿੱਲਾ ਹੋ ਗਿਆ ਮੈਨੂੰ ਲੱਗਦਾ ਪਿਆ ਪਿਆ। ਲੋ ਗਾਇਸ, ਘੱਟ ਗੈਸ ਤੇ ਆਪਾਂ ਰੱਖਤਾ ਪਾਣੀ। ਓ ਮਾਈ ਗॉड, ਮੇਰੇ ਏਅਰਿੰਗਸ ਦੇ ਵਿੱਚ ਵਾਲ ਫਸ ਗਏ।
ਜ਼ਿਆਦਾ ਘੱਟ ਨਾ ਕਰੋ, ਫਿਰ ਤਾਂ ਬੰਦ ਹੋ ਜਾਏ।
ਨਹੀਂ ਨਹੀਂ ਪੁੱਤ, ਬੰਦ ਨਹੀਂ ਹੁੰਦਾ ਹੈਗਾ। ਕੁੱਕਰ ਦਾ ਢੱਕਣ ਇਧਰੋਂ ਹੀ ਪਤਾ, ਮੈਂ ਕੁੱਕਰ ਦਾ ਢੱਕਣ ਕੱਢ ਲਾਂ।
ਨਹੀਂ ਕੁੜੀ ਨਹੀਂ ਮੇਰੇ।
ਚਲ ਇਧਰੋਂ ਨਾ ਬਾਲ ਮੈਂ ਉਹ ਕਰਾਂ।
ਥੋੜੇ ਜਿਹੇ ਨਾ ਸੁੱਕ ਵੀ ਜਾਣਗੇ ਨਾ ਫਤਿਹ। ਕੋਈ ਬਾਹਲੀ ਠੰਡ ਹੈ ਤੇ ਠੰਡ ਕਰਕੇ ਛੁੱਟੀਆਂ ਫੇਰ ਵੱਧ ਗਈਆਂ। ਇਹ ਮੈਸੇਜ ਜਦੋਂ ਆਉਂਦਾ ਤੇ ਜਾਨ 'ਚ ਜਾਨ ਪੈ ਜਾਂਦੀ ਕਿ ਛੁੱਟੀਆਂ ਵੱਧ ਗਈਆਂ ਨੇ। ਅੱਜ ਤੇ ਛੇਤੀ ਪਾਤਾ ਹਰਜੋਤ ਸਿੰਘ ਬੈਂਸ ਨੇ, ਮਤਲਬ ਬੈਂਸ ਸਾਹਿਬ ਨੇ ਮੈਸੇਜ, ਤੇ ਨਹੀਂ ਤੇ ਪਿਛਲੀ ਵਾਰੀ ਚਾਰ ਕੁ ਵਜੇ ਆਇਆ ਸੀਗਾ ਤੇ ਅੱਜ ਵੀ ਆ ਗਿਆ ਵੀ ਤੇਰਾਂ ਜਨਵਰੀ ਤੱਕ ਕਹਿੰਦੇ ਜਿਹੜੀਆਂ ਛੁੱਟੀਆਂ ਹੈਗੀਆਂ ਹੁਣ ਐਕਸਟੈਂਡ ਹੋ ਗਈਆਂ ਨੇ ਤੇ ਹੁਣ ਫੋਰਟੀਨ ਨੂੰ ਖੁੱਲਣਗੇ ਦੁਬਾਰਾ ਸਕੂਲ।
ਮੈਂ ਜਾ ਰਹੀ।
ਤੇ ਸਭ ਤੋਂ ਪਹਿਲਾਂ ਮੈਂ ਮੈਨੂੰ ਸਾਰੇ ਸਕੂਲਸ ਦੇ ਫੋਨ ਆਏ ਜਿੱਥੇ ਜਿੱਥੇ ਪ੍ਰੈਕਟੀਕਲ ਹੋਣਾ ਕਿ ਮੈਮ ਤੁਸੀਂ ਆ ਰਹੇ ਹੋ ਨਾ ਪ੍ਰੈਕਟੀਕਲ ਲੈਣ। ਮੈਂ ਕਿਹਾ ਹਾਂਜੀ, ਚਾਹੇ ਧੁੰਦ ਹੋ ਚਾਹੇ ਤੂਫਾਨ ਆਏ, ਹਮ ਪ੍ਰੈਕਟੀਕਲ ਲੈ ਕੇ ਰਹੇਂਗੇ। ਹਨਾ ਫਤਿਹ?
ਅੰਮਾ ਜੀ, ਹੁਣ ਛੁੱਟੀਆਂ ਤਾਂ ਵੱਧੀਆਂ ਹੁਣ।
ਕੀ ਨਹੀਂ ਪਤਾ, ਉਹ ਬੱਚੇ ਤਾਂ ਆਉਣਗੇ, ਪ੍ਰੈਕਟੀਕਲ ਪੇਪਰ ਤਾਂ ਦੇਣ ਆਉਣਾ ਹੀ ਹੋਣਾ ਬੱਚੇ ਨੇ।
ਉੱਥੇ ਉਹ ਜਾਣਾ ਨਾਨੀ।
ਹੈਂ?
ਨਾਨੀ।
ਉਹ ਤਾਂ ਪੁੱਤ ਜਾਵਾਂਗੇ, ਕੋਈ ਗੱਲ ਨਹੀਂ, ਪਾਪਾ ਆਉਂਦੇ ਫਿਰ ਜਾਵਾਂਗੇ, ਠੀਕ ਹੈ। ਲਓ ਜੀ, ਇੱਧਰ ਨਾ ਇੱਕ ਸਾਈਡ ਆਪਾਂ ਨੇ ਕੁੱਕਰ 'ਚ ਤੇ ਇੱਕ ਸਾਈਡ ਆਪਾਂ ਨੇ ਆਹ ਪਤੀਲੇ 'ਚ ਪਾਲਕ ਧਰਤੀ, ਮਤਲਬ ਇਹ ਥੋੜ੍ਹੀ ਜਿਹੀ ਇਕੱਠੀ ਜਿਹੀ ਹੋ ਜਾਵੇ ਤੇ ਫਿਰ ਆਪਾਂ ਇਹਨੂੰ ਕੁੱਕਰ 'ਚ ਪਾ ਕੇ ਤੇ ਸੀਟੀ ਲਵਾ ਕੇ, ਮਤਲਬ ਦੋ ਤਿੰਨ ਸੀਟੀਆਂ ਜਿੰਨੀ ਵੀ ਨੀਡ ਹੋਈ ਉਨੀ ਸੀਟੀ ਲਵਾ ਕੇ। ਤੋ ਅੱਜ ਅਸੀਂ ਇਹਨੂੰ ਥੋੜ੍ਹਾ ਜਲਦੀ 'ਚ ਆ, ਸੋ ਜਿੱਦਾਂ ਗ੍ਰਾਈਂਡ ਕਰਕੇ ਨਹੀਂ ਗ੍ਰਾਈਂਡਰ ਨਾਲ ਬਣਾਉਂਦੇ ਹੈਗੇ, ਵੈਸੇ ਅਸੀਂ ਘੋਟਣ ਨਾਲ ਘੋਟਦੇ ਹੁੰਦੇ ਹਾਂ, ਤੇ ਅੱਜ ਉਸ ਤਰੀਕੇ ਨਾਲ ਬਣਾਵਾਂਗੇ। ਤੇ ਬਣਾਉਣਾ ਹੈਗਾ ਅਸੀਂ ਪਾਲਕ ਪਨੀਰ ਅੱਜ, ਤੇ ਅੱਜ ਅਸੀਂ ਬਣਾਵਾਂਗੇ ਫਟਾਫਟ। ਮਤਲਬ ਅਗਰ ਤੁਹਾਨੂੰ ਜਲਦੀ ਹੋਏ ਹਨਾ ਤੇ ਤੁਹਾਡੇ ਕੋਲ ਇੰਨਾ ਟਾਈਮ ਨਾ ਹੋਵੇ ਕਿ ਤੁਸੀਂ ਇਹਨੂੰ ਇੰਨੀਆਂ ਸੀਟੀਆਂ ਲਵਾਓ, ਇੰਨਾ ਇਹਨੂੰ ਰਿੰਨੋ, ਤੇ ਤੁਸੀਂ ਫਟਾਫਟ ਇਹਨੂੰ ਇੱਦਾਂ ਕਰਕੇ, ਮਤਲਬ ਜਿੱਦਾਂ ਆਪਾਂ ਬਲਾਂਚਿੰਗ ਨਹੀਂ ਬੋਲ ਦਿੰਦੇ, ਬਲਾਂਚ ਕਰਕੇ ਤੇ ਬਸ ਫਿਰ ਜੀ ਸੀਟੀ ਲਵਾਓ, ਗ੍ਰਾਈਂਡ ਕਰੋ ਤੇ ਚਲੋ ਤੜਕਾ ਲਾਓ ਘੈਂਟ ਜਿਹਾ, ਪਨੀਰ ਪਾਓ, ਫਰਾਈ ਕਰਕੇ ਪਾਉਣਾ, ਦੂਜੀ ਤਰ੍ਹਾਂ ਪਾਉਣਾ, ਉਹ ਤੁਹਾਡੀ ਮਰਜ਼ੀ ਆ। ਤੇ ਘੈਂਟ ਜਿਹਾ ਤੁਸੀਂ ਮਟਰ ਪਨੀਰ, ਆਪਣਾ ਮਟਰ ਪਨੀਰ ਕਹਿ ਰਹੀ ਹਾਂ, ਪਾਲਕ ਪਨੀਰ ਤੁਸੀਂ ਤਿਆਰ ਕਰ ਸਕਦੇ ਹੋ। ਕੈਮਰੇ 'ਚ ਕੋਈ ਹੋਰ ਬੱਚਾ ਮੈਨੂੰ ਲੱਗਿਆ ਫਤਿਹ ਆ। ਤੇ ਸਾਰੇ ਜਣੇ ਤਿਆਰ ਹੋ ਰਹੇ ਨੇ ਲੋਹੜੀ ਲਈ, ਪੰਜ ਵੱਜ ਗਏ ਨੇ, ਬਸ ਆਪਾਂ ਨੇ ਇੱਕ ਘੰਟੇ ਤੱਕ ਜਾਣਾ ਆ। ਹੁਣ ਇੰਨੇ ਫੰਕਸ਼ਨ ਆ ਰਹੇ ਲੋਹੜੀ ਦੇ, ਇੱਕ ਅੱਜ ਹੈ, ਇੱਕ ਕੱਲ੍ਹ ਹੈ, ਕੱਲ੍ਹ ਵਾਲਾ ਤਾਂ ਮੈਂ ਅਟੈਂਡ ਨਹੀਂ ਕਰ ਪਾਊਂਗੀ। ਉਸ ਤੋਂ ਬਾਅਦ ਇੱਕ ਗਿਆਰਾਂ ਦਾ ਆ ਤੇ ਬਾਰਾਂ ਨਾਲ ਤਾਂ ਬਾਰਾਂ ਨੂੰ ਤਾਂ ਸੁੱਖ ਨਾਲ ਆਪਣੇ ਘਰੇ ਹੀ ਆ ਸਾਡੇ, ਬਾਰਾਂ ਨਹੀਂ ਸੌਰੀ ਤੇਰਾਂ ਨੂੰ। ਸੋ ਚਲੋ ਵਿਆਹ ਦੇ ਫੰਕਸ਼ਨ ਤਾਂ ਬਹੁਤ ਘੱਟ ਆਏ ਸੀਗੇ, ਲੋਹੜੀ ਦੇ ਆ ਗਏ, ਤਾਂ ਪਰਮਾਤਮਾ ਸੁੱਖ ਦੀ ਲੋਹੜੀ ਲੈ ਕੇ ਆਵੇ ਸਾਰਿਆਂ ਵਾਸਤੇ ਤੇ ਟਾਈਮ ਇੱਦਾਂ ਹੀ ਹੱਸਦੇ ਖੇਡਦੇ ਨਿਕਲ ਜੇ। ਲੋ ਜੀ, ਆਪਣੀ ਇੱਧਰ ਨਾ ਪਤੀਲੇ ਵਾਲੀ ਜਿਹੜੀ ਪਾਲਕ ਹੈਗੀ ਆ ਉਹ ਵੀ ਥੋੜ੍ਹੀ ਸੌਫਟ ਹੋ ਗਈ ਹੈ ਤੇ ਇਹਨੂੰ ਹੁਣ ਆਪਾਂ ਕਰਦੇ ਹਾਂ ਕੁੱਕਰ 'ਚ ਸ਼ਿਫਟ, ਤੇ ਉਸ ਤੋਂ ਬਾਅਦ ਬਸ ਮੈਂ ਇਹਨੂੰ ਸੀਟੀ ਲਗਵਾਉਣੀ ਆ ਫਿਰ।